ਸ਼ਾਲ ਜੀ। ਲਾਈਵ ਹੈ। ਲਿੰਕ ਸੈਂਡ ਕਰ ਲਓ ਜੇ ਕਿਸੇ ਨੂੰ ਵਿਖਾਣਾ ਤੇ। ਫੋਟੋ ਨਹੀਂ ਹੈ, ਫੋਟੋ ਵਾਲਾ ਮੇਰਾ ਤਾਂ ਲਾਈਵ ਹੈ। ਹਾਂ, ਉਹ ਮੈਂ ਤਾਂ ਹੀ ਕਿਹਾ ਸੀ ਅਮਨ ਫੋਨ ਮੈਂ ਨਾ ਇਹਨੂੰ ਹੁਣੇ ਸਟੈਂਡ ਤੇ ਲਾ ਦਿੰਨੀ ਆ ਤੇ ਹਾਂਜੀ ਲਿਓ, ਹੁਣ ਮੈਂ ਤੁਹਾਨੂੰ ਕਰਤਾ ਲਾਈਵ। ਹੁਣ ਨਾ ਤੁਸੀਂ ਮੈਨੂੰ ਮਾੜਾ ਜਿਹਾ ਕਰੋ, ਮੈਂ ਦੋ ਮਿੰਟ ਚਾਹ ਕਰਦੀ ਜਾਂ ਕੁਛ ਨਹੀਂ, ਉਹਦੇ ਬਾਅਦ ਫਿਰ ਸਕਰੀਨ। ਹੂੰ ਤੁਸੀਂ ਹੋ, ਤੁਸੀਂ ਸ਼ਾਇ ਪਏ ਹੋ ਸਾਰੀ ਸਕਰੀਨ ਤੇ, ਤੁਸੀਂ ਹੋਈ ਹੋ ਇਕੱਲੇ।
ਆਉਂਦਾ ਸੀ। ਸਾਰਾ ਸਾਲ ਲੜਕੀਆਂ ਉਹਨਾਂ ਨੂੰ ਦੁਆਵਾਂ ਦਿੰਦੀਆਂ ਸੀ ਤੇ ਉਡੀਕਦੀਆਂ ਸੀ ਵੀ ਕਦੋਂ ਸਾਨੂੰ ਸੁਨੇਹਾ ਆਵੇ ਤੇ ਤੀਆਂ ਲੱਗਣ। ਧੀਆਂ ਦਾ ਤਿਉਹਾਰ ਤੀਆਂ, ਨੱਚ ਕੇ ਟੱਪ ਕੇ ਆਪਣੇ ਮਨ ਦੇ ਵਲਵਲੇ ਜਿਹੜੇ ਕਿਸੇ ਨੂੰ ਦੱਸ ਨਹੀਂ ਸਕਣੇ, ਉਹ ਗੱਲਾਂ ਜਿਹੜੀਆਂ ਹੈਗੀਆਂ ਗੀਤਾਂ ਰਾਹੀਂ ਤਾਂ ਇਹ ਆਪਣੇ ਪ੍ਰਗਟ ਕਰਨੇ। ਤੇ ਸਾਉਣ ਦਾ ਮਹੀਨਾ, ਸਾਉਣ ਦਾ ਮਹੀਨਾ ਮੰਗਾ ਲੈ ਮਾਏ ਮੇਰੀਏ, ਸਾਉਣ ਦਾ ਮਹੀਨਾ ਮੰਗਾ ਲੈ ਮਾਏ ਮੇਰੀਏ। ਕਈ ਵਾਰ ਮਾਂ ਦੀ ਮਜਬੂਰੀ ਹੋ ਜਾਂਦੀ ਸੀ ਜਾਂ ਸੱਸ ਨਹੀਂ ਸੀ ਭੇਜਦੀ, ਤਾਂ ਕਰਕੇ ਜਿਹੜਾ ਹੈਗਾ ਕੁੜੀਆਂ ਬਹੁਤ ਔਖਾ ਹੋ ਜਾਂਦੀਆਂ ਸੀ। ਤਾਂ ਫਿਰ ਸੱਸਾਂ ਨਾਲੇ ਭੇਜਦੀਆਂ ਸੀ, ਨਾਲੇ ਤਾਨੇ ਮਾਰਦੀਆਂ ਸੀ। ਬੱਲੇ ਬੱਲੇ ਵਾਲੀਏ ਤੈਨੂੰ ਤੀਆਂ ਨੂੰ ਲੈਣ ਨਾ ਆਏ, ਬਹੁਤੀਆਂ ਭਰਾਵਾਂ ਵਾਲੀਏ। ਜਦੋਂ ਸੱਸ ਬਹੁਤ ਜ਼ਿਆਦਾ ਤਾਨੇ ਮਾਰਦੀ ਸੀ ਤਾਂ ਨੂੰਹ ਕਦੇ ਕਦੇ ਆਪਣੀ ਜ਼ੁਬਾਨ ਖੋਲਦੀ ਸੀ। ਸੱਸੇ ਨੀ ਬੜੇ ਮੈਂ ਅੱਖੀਏ ਤੈਥੋਂ ਡਰਦੇ ਲੈਣ ਨਾ ਆਏ, ਸੱਸੇ ਨੀ ਬੜੇ ਮੈਂ ਅੱਖੀਏ। ਵਿਚਾਰੀਆਂ ਔਖੀਆਂ ਸੌਖੀਆਂ ਹੋ ਕੇ ਪੇਕੇ ਪਹੁੰਚ ਜਾਂਦੀਆਂ ਸੀ ਤੇ ਉੱਥੇ ਸਾਰੀਆਂ ਵਿਆਹੀਆਂ ਕੁਆਰੀਆਂ ਨਨਾਣਾਂ ਭਰਜਾਈਆਂ ਰਲ ਕੇ ਰੌਣਕਾਂ ਲਾਉਂਦੀਆਂ ਸੀ, ਜਿਵੇਂ ਆਪਾਂ ਸਾਰੀਆਂ ਭੈਣਾਂ ਖੜੀਆਂ। ਲਾਓ ਰੌਣਕਾਂ।
ਲਲਕਾਰ ਕੇ ਬੋਲੀ ਪਾਈਏ ਤਾਂ ਬੋਲੀ ਪਾਈਏ ਲਲਕਾਰ ਕੇ, ਆਸ਼ਿਕਾਂ ਦਾ ਦਿਲ ਤੋੜ ਦਈਏ ਅੱਡੀ ਮਾਰ ਕੇ, ਆਸ਼ਿਕਾਂ ਦਾ ਦਿਲ ਤੋੜ ਦਈਏ ਅੱਡੀ ਮਾਰ ਕੇ, ਆਸ਼ਿਕਾਂ ਦਾ ਦਿਲ ਤੋੜ ਦੇ। ਸੰਤੋ ਬੰਤੋ ਹੋਈਆਂ ਇਕੱਠੀਆਂ, ਵੱਡਿਆਂ ਘਰਾਂ ਦੀਆਂ ਜਾਈਆਂ ਗਿੱਧਾ ਪਾ ਰਹੀਆਂ, ਵੱਡੇ ਘਰਾਂ ਦੀਆਂ ਜਾਈਆਂ ਗਿੱਧਾ ਪਾ ਰਹੀਆਂ, ਵੱਡਿਆਂ ਘਰਾਂ ਦੀਆਂ ਜਾਈਆਂ ਗਿੱਧਾ ਪਾ ਰਹੀਆਂ, ਵੱਡਿਆਂ ਘਰਾਂ ਦੀਆਂ ਜਾਈਆਂ ਗਿੱਧਾ ਪਾ ਰਹੀਆਂ। ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ, ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ ਨੀ ਬੋਲੀ, ਮੈਂ ਪਾਵਾਂ ਨੱਚ ਗਿੱਧੇ ਵਿੱਚ ਨੀ ਬੋਲੀ, ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ। ਬੋਲੀ ਪਾਈਏ ਤਾਂ ਬੋਲੀ ਪਾਈਏ ਲਲਕਾਰ ਕੇ, ਬੋਲੀ ਪਾਈਏ ਤਾਂ ਬੋਲੀ ਪਾਈਏ ਲਲਕਾਰ ਕੇ, ਆਸ਼ਿਕਾਂ ਦਾ ਦਿਲ ਤੋੜ ਦਈਏ ਅੱਡੀ ਮਾਰ ਕੇ, ਆਸ਼ਿਕਾਂ ਦਾ ਦਿਲ ਤੋੜ ਦਈਏ ਅੱਡੀ ਮਾਰ ਕੇ, ਆਸ਼ਿਕਾਂ ਦਾ ਦਿਲ ਤੋੜ ਦਈਏ ਅੱਡੀ ਮਾਰ ਕੇ।
ਬੋਲੀ ਪਾਈਏ ਤੇ ਕਰੀਏ ਨਾ ਖਿੱਚ ਮਿਚ ਨੀ, ਬੋਲੀ ਪਾਈਏ ਕਰੀਏ ਨਾ ਖਿੱਚ ਮਿਚ ਨੀ, ਬੋਲੀ
ਮਾਰੀਏ ਛੜੇ ਦੀ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਭਰਜਾਈਆਂ ਗਿੱਧਾ ਪਾ ਰਹੀਆਂ।
ਪੂਰਾ ਨਿੱਕੀ ਹੁੰਦੀ ਵੇ ਮਾਂ ਲਾਡ ਨਾਲ ਚਾਚੇ ਦੀ ਸੀ ਜੂੜਾ, ਚਾਵਾਂ ਨਾਲ ਲਿਆਇਆ ਬਾਪੂ ਚਾਂਦੀ ਦਾ ਪੰਘੂੜਾ। ਕਾਲਾ ਟਿੱਕਾ ਲਾ ਦਿੰਦੀ ਮਾਂ, ਕਰਦੀ ਨਜ਼ਰਾਂ ਤੋਂ ਰਖਵਾਲੀ ਵੇ ਮੈਂ ਮੇਰੇ ਮਾਪਿਆਂ ਨੇ ਪੁੱਤਾਂ ਵਾਂਗੂ ਪਾਲੀ ਵੇ ਮੈਂ ਮੇਰੇ ਮਾਪਿਆਂ ਨੇ
ਪੁੱਤਾਂ ਵਾਂਗੂ ਪਾਲੀ ਵੇ ਮੈਂ ਮੇਰੇ ਮਾਪਿਆਂ ਨੇ, ਪੁੱਤਾਂ ਵਾਂਗੂ ਪਾਲੀ ਵੇ ਮੈਂ ਮੇਰੇ ਮਾਪਿਆਂ ਨੇ।
ਨਾ
ਸਾਉਣ ਮਹੀਨਾ ਮੀਂਹ ਪਿਆ ਪੈਂਦਾ, ਸਾਉਣ ਮਹੀਨਾ ਮੀਂਹ ਪਿਆ ਪੈਂਦਾ, ਗੋਡੇ ਗੋਡੇ ਘਾਹ ਨੀ ਮੈਂ ਰਿੱਝੀਆਂ ਸੇਵੀਆਂ, ਕਮਲੇ ਨੂੰ ਚੜ੍ਹ ਗਿਆ ਚਾਅ, ਨੀ ਮੈਂ ਰਿੱਝੀਆਂ ਸੇਵੀਆਂ, ਕਮਲੇ ਨੂੰ ਚੜ੍ਹ ਗਿਆ ਚਾਅ ਨੀ।
ਪਾਈਆਂ ਦੋ ਮੁਟਿਆਰਾਂ ਝੂਲਣ ਆਈਆਂ, ਦੋ ਮੁਟਿਆਰਾਂ ਝੂਲਣ ਆਈਆਂ, ਜੋੜਾ ਟੁੱਟ ਗਿਆ ਵੰਗਾਂ ਦਾ, ਮੈਂ ਆਸ਼ਿਕ ਹੋ ਗਈ ਵੇ, ਹਾੜੀਆਂ ਪੀੜ ਵੇਖ ਤੇਰੇ ਦੰਦਾਂ ਦਾ, ਮੈਂ ਆਸ਼ਿਕ ਹੋ ਗਈ ਵੇ, ਹਾੜੀਆਂ ਪੀੜ ਵੇਖ ਤੇਰੇ ਦੰਦਾਂ ਦਾ, ਮੈਂ ਆਸ਼ਿਕ ਹੋ ਗਈ ਵੇ, ਰਾਂਝਣਾ ਪੀੜ ਵੇਖ ਤੇਰੇ ਦੰਦਾਂ ਦਾ, ਮੈਂ ਆਸ਼ਿਕ ਹੋ ਗਈ ਕੋਠੇ ਸੱਸ ਮੇਰੀ ਦੇ ਕੱਚੇ ਕੋਠੇ ਮਾਰ ਕੇ ਢਾਵਾਂਗੇ, ਨਵੀਆਂ ਸੜਕਾਂ ਬਣਾਵਾਂਗੇ, ਨਵੀਆਂ ਹੋਵੇਗਾ ਕੋਈ ਖਾਵੇਗਾ ਫਿਰ ਗੱਡੀਆਂ
ਕਿ ਮੌਸਮ ਗਰਮੀ ਦਾ, ਚੱਲਾਂ ਪੱਖਾ ਤੇ ਲੱਗੇ ਠੰਡੀ ਵਾ, ਕਿ ਮੌਸਮ ਗਰਮੀ ਦਾ। ਪੱਖਾ ਵੀ ਚੱਲਣੀ ਤੇ ਮਾਲੀ ਕੋਲ ਜਾਨੀ ਆਂ, ਪੱਖਾ ਵੀ ਚੱਲਣੀ ਤੇ ਮਾਲੀ ਕੋਲ ਜਾਨੀ ਆਂ। ਇਸ ਪੱਖੇ ਇਸ ਪੱਖੇ ਨੂੰ ਫੁੱਲ ਫੂਲਾ, ਕਿ ਮੌਸਮ ਗਰਮੀ ਦਾ। ਚੱਲਾਂ ਪੱਖਾ ਤੇ ਲੱਗੇ ਠੰਡੀ ਵਾ, ਕਿ ਮੌਸਮ ਗਰਮੀ ਦਾ। ਚੱਲਾਂ ਪੱਖਾ ਤੇ ਲੱਗੇ ਠੰਡੀ ਵਾ, ਕਿ ਮੌਸਮ ਗਰਮੀ।
ਜੋੜਾ ਪੱਖੀਆਂ ਦਾ, ਇੱਕ ਜੋੜਾ ਪੱਖੀਆਂ ਦਾ, ਨਾਲੇ ਮੇਰਾ ਮਾਹੀਆ ਲੱਗਦਾ, ਨਾਲੇ
ਚਾਨਣ ਅੱਖੀਆਂ ਦਾ।
ਸੋ ਬਿਊਟੀਫੁਲ।
ਨਾਲੇ ਮੇਰਾ ਮਾਹੀ ਲੱਗਦਾ, ਨਾਲੇ ਚਾਨਣ ਅੱਖੀਆਂ ਦਾ।
ਸੱਸੂ ਤਾਂ ਮੰਗਦੀ ਸੰਧਾਰਾ, ਰੁੱਕਾ ਲਿਖ ਭੇਜਦੀ ਤੇ ਰੁੱਕ ਚਿੱਠੀ ਲਿਖ ਭੇਜਦੀ, ਕੱਲ ਮਾਏ ਵੀਰ ਹੱਥ ਸੰਧਾਰਾ, ਮਾਏ ਮੇਰੀਏ ਕੱਲ ਮੇਰੇ ਵੀਰ ਹੱਥ ਸੰਧਾਰਾ। ਸਭੇ ਸਈਆਂ ਪੇਕੜੇ ਤੇ ਮੈਂ ਘਰ ਸੋਰੇ ਬੈਠੀ, ਇਹੀ ਦੁੱਖ ਜਿੰਦੜੀ ਨੂੰ ਭਾਰਾ, ਮਾਏ ਮੇਰੀਏ ਇਹੀ ਦੁੱਖ ਜਿੰਦੜੀ ਨੂੰ ਭਾਰਾ। ਇੱਕ ਸੂਟ ਮੇਰਾ ਤੇ ਇੱਕ ਮੇਰੀ ਸੱਸੂ ਦਾ, ਨਣਦੇ ਦਾ ਕੁੜਤੇ ਗਰਾਰਾ, ਮਾਏ ਮੇਰੀਏ ਨਣਦੇ ਦਾ ਕੁੜਤੇ ਗਰਾਰਾ।